ਇੱਕ ਆਨਲਾਈਨ ਸਾਈਬਰ ਧੋਖਾਧੜੀ ਦੇ ਵੱਖ-ਵੱਖ ਕੇਸਾਂ ਵਿੱਚ ਨੌਂ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾ ਚੁੱਕਾ ਹੈ। ਇਹ ਵੱਖ-ਵੱਖ ਬੈਂਕਾਂ ਦੇ ਜਿਹੜੀ ਬ੍ਰਾਂਚਾਂ ਨੇ, ਉਹਨਾਂ ਦੇ ਵਿੱਚ ਇਹੋ ਜਿਹੇ ਤਰਵੰਜਾ ਬੈਂਕ ਅਕਾਊਂਟ ਨੇ ਜਿਨ੍ਹਾਂ ਦੇ ਥਰੂ ਤਕਰੀਬਨ ਚੁਤਾਲੀ ਲੱਖ ਦੀ ਧੋਖਾਧੜੀ ਹੋਈ ਹੈ ਪੂਰੇ ਇੰਡੀਆ 'ਚ। ਇਸ ਦੀ ਗੰਭੀਰਤਾ ਨੂੰ ਸਮਝਦੇ ਹੋਏ immediately F I R register ਹੋਈ, ਇਹਨਾਂ ਮਿਊਲ ਅਕਾਊਂਟਾਂ ਦੇ ਸੰਬੰਧੀ ਅਤੇ ਤਫਤੀਸ਼ ਅਮਲ ਵਿੱਚ ਲਿਆਈ ਗਈ। ਮਿਊਲ ਅਕਾਊਂਟਸ ਇਹੋ ਜਿਹੇ ਖਾਤੇ ਹੁੰਦੇ ਨੇ ਜਿਨ੍ਹਾਂ ਦੇ ਵਿੱਚ ਇਹੋ ਜਿਹੇ ਧੋਖਾਧੜੀ ਵਾਲੇ ਪੈਸੇ ਟ੍ਰਾਂਸਫਰ ਕੀਤੇ ਜਾਂਦੇ ਨੇ। ਮਿਊਲ ਅਕਾਊਂਟ ਤਦ ਬਣਾਏ ਜਾਂਦੇ ਨੇ ਜਿਹੜੇ ਲੋਕਾਂ ਨੂੰ ਈਜ਼ੀ ਮਨੀ, ਆਸਾਨ ਪੈਸੇ ਦੇ ਨੂੰ ਦਾ ਲੋਭ ਦੇ ਕੇ ਇਹਨਾਂ ਨੂੰ ਸਭ ਤੋਂ ਪਹਿਲਾਂ ਕਮਿਸ਼ਨ ਦਿੱਤਾ ਜਾਂਦਾ ਹੈ ਆਪਣਾ ਖਾਤਾ ਖੋਲ੍ਹਣ ਲਈ। ਫਿਰ ਹਰ ਇੱਕ ਟ੍ਰਾਂਜੈਕਸ਼ਨ ਜਿਹੜੀ ਇਹਨਾਂ ਦੇ ਖਾਤੇ ਵਿੱਚ ਪੈਂਦੀ ਹੈ, ਕੋਈ ਸਾਈਬਰ ਫਰਾਡ, ਕੋਈ ਸ਼ੈਲ ਕੰਪਨੀ ਆਦਿ ਨੂੰ ਲੈ ਕੇ, ਉਸ ਸੰਬੰਧੀ ਵੀ ਇਹਨਾਂ ਨੂੰ ਕਮਿਸ਼ਨ ਦਿੱਤਾ ਜਾਂਦਾ ਹੈ। ਇਸੀ ਦੀ ਲੜੀ ਵਿੱਚ ਜਿਹੜੇ ਚੁਤਾਲੀ ਲੱਖ ਦੀ ਠੱਗੀ ਹੋਈ ਹੈ ਆਲ ਓਵਰ ਇੰਡੀਆ, ਇਹੋ ਜਿਹੇ ਤਰਵੰਜਾ ਬੈਂਕ ਖਾਤੇ ਖੰਨਾ ਦੇ, ਇਹਨਾਂ ਦੇ ਵਿੱਚ ਅਸੀਂ ਸਕਸੈਸਫੁਲੀ ਨੌਂ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਹੈ। ਪਹਿਲਾ ਹੈ ਸੋਨੂ, ਜਿਹੜਾ ਕਿ ਲੁਧਿਆਣੇ ਦਾ ਰਹਿਣ ਵਾਲਾ ਹੈ। ਇਹਨੇ ਵੀ ਆਪਣੇ ਖਾਤੇ ਬਣਾ ਬਣਾ ਕੇ ਵੇਚੇ ਤੇ ਇਹਨੂੰ ਹਰ ਇੱਕ ਟ੍ਰਾਂਜੈਕਸ਼ਨ ਦੇ ਬਦਲੇ ਤਕਰੀਬਨ ਪੰਦਰਾਂ ਤੋਂ ਵੀਹ ਹਜ਼ਾਰ ਦੀ ਕਮਿਸ਼ਨ ਹੁੰਦੀ ਸੀ। ਜਦ ਅਸੀਂ ਸੋਨੂ ਦੀ ਬੈਕਵਰਡ ਲਿੰਕੇਜ ਤੇ ਗਏ ਤੇ ਇੱਕ ਆਂਦਾ ਹੈ ਸਾਡੇ ਕੋਲ ਰਾਜਨ। ਰਾਜਨ ਇਹੋ ਜਿਹੇ ਵੱਖ-ਵੱਖ ਖਾਤਿਆਂ ਦਾ ਖਰੀਦਦਾਰ ਹੈ ਅਤੇ ਇਹੋ ਜਿਹੇ ਖਾਤੇ ਬਣਵਾ ਕੇ ਇਹ ਅੱਗੇ ਵੇਚਦਾ ਹੈ ਸਾਈਬਰ ਫਰਾਡ ਕਮਿਟ ਕਰਨ ਲਈ। ਜਿਹੜੇ ਇਸ ਪੂਰੀ ਨੈਟਵਰਕ ਦੀ ਹੁਣ ਤੱਕ ਦੀ ਮੁੱਖ ਦੋਸ਼ਣ ਆਈ ਹੈ, ਉਹ ਹੈ ਆਲੀਆ। ਇਹ ਦਿੱਲੀ ਦੀ ਰਹਿਣ ਵਾਲੀ ਹੈ। ਇੱਕ ਆਨਲਾਈਨ ਸਾਈਬਰ ਧੋਖਾਧੜੀ ਦੇ ਵੱਖ-ਵੱਖ ਕੇਸਾਂ ਵਿੱਚ ਨੌਂ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾ ਚੁੱਕਾ ਹੈ। ਇਹ ਵੱਖ-ਵੱਖ ਬੈਂਕਾਂ ਦੇ ਜਿਹੜੀ ਬ੍ਰਾਂਚਾਂ ਨੇ, ਉਹਨਾਂ ਦੇ ਵਿੱਚ ਇਹੋ ਜਿਹੇ ਤਰਵੰਜਾ ਬੈਂਕ ਅਕਾਊਂਟ ਨੇ ਜਿਨ੍ਹਾਂ ਦੇ ਥਰੂ ਤਕਰੀਬਨ ਚੁਤਾਲੀ ਲੱਖ ਦੀ ਧੋਖਾਧੜੀ ਹੋਈ ਹੈ ਪੂਰੇ ਇੰਡੀਆ 'ਚ। ਇਸ ਦੀ ਗੰਭੀਰਤਾ ਨੂੰ ਸਮਝਦੇ ਹੋਏ immediately F I R register ਹੋਈ, ਇਹਨਾਂ ਮਿਊਲ ਅਕਾਊਂਟਾਂ ਦੇ ਸੰਬੰਧੀ ਅਤੇ ਤਫਤੀਸ਼ ਅਮਲ ਵਿੱਚ ਲਿਆਈ ਗਈ। ਮਿਊਲ ਅਕਾਊਂਟਸ ਇਹੋ ਜਿਹੇ ਖਾਤੇ ਹੁੰਦੇ ਨੇ ਜਿਨ੍ਹਾਂ ਦੇ ਵਿੱਚ ਇਹੋ ਜਿਹੇ ਧੋਖਾਧੜੀ ਵਾਲੇ ਪੈਸੇ ਟ੍ਰਾਂਸਫਰ ਕੀਤੇ ਜਾਂਦੇ ਨੇ। ਮਿਊਲ ਅਕਾਊਂਟ ਤਦ ਬਣਾਏ ਜਾਂਦੇ ਨੇ ਜਿਹੜੇ ਲੋਕਾਂ ਨੂੰ ਈਜ਼ੀ ਮਨੀ, ਆਸਾਨ ਪੈਸੇ ਦੇ ਨੂੰ ਦਾ ਲੋਭ ਦੇ ਕੇ ਇਹਨਾਂ ਨੂੰ ਸਭ ਤੋਂ ਪਹਿਲਾਂ ਕਮਿਸ਼ਨ ਦਿੱਤਾ ਜਾਂਦਾ ਹੈ ਆਪਣਾ ਖਾਤਾ ਖੋਲ੍ਹਣ ਲਈ। ਫਿਰ ਹਰ ਇੱਕ ਟ੍ਰਾਂਜੈਕਸ਼ਨ ਜਿਹੜੀ ਇਹਨਾਂ ਦੇ ਖਾਤੇ ਵਿੱਚ ਪੈਂਦੀ ਹੈ, ਕੋਈ ਸਾਈਬਰ ਫਰਾਡ, ਕੋਈ ਸ਼ੈਲ ਕੰਪਨੀ ਆਦਿ ਨੂੰ ਲੈ ਕੇ, ਉਸ ਸੰਬੰਧੀ ਵੀ ਇਹਨਾਂ ਨੂੰ ਕਮਿਸ਼ਨ ਦਿੱਤਾ ਜਾਂਦਾ ਹੈ। ਇਸੀ ਦੀ ਲੜੀ ਵਿੱਚ ਜਿਹੜੇ ਚੁਤਾਲੀ ਲੱਖ ਦੀ ਠੱਗੀ ਹੋਈ ਹੈ ਆਲ ਓਵਰ ਇੰਡੀਆ, ਇਹੋ ਜਿਹੇ ਤਰਵੰਜਾ ਬੈਂਕ ਖਾਤੇ ਖੰਨਾ ਦੇ, ਇਹਨਾਂ ਦੇ ਵਿੱਚ ਅਸੀਂ ਸਕਸੈਸਫੁਲੀ ਨੌਂ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਹੈ। ਪਹਿਲਾ ਹੈ ਸੋਨੂ, ਜਿਹੜਾ ਕਿ ਲੁਧਿਆਣੇ ਦਾ ਰਹਿਣ ਵਾਲਾ ਹੈ। ਇਹਨੇ ਵੀ ਆਪਣੇ ਖਾਤੇ ਬਣਾ ਬਣਾ ਕੇ ਵੇਚੇ ਤੇ ਇਹਨੂੰ ਹਰ ਇੱਕ ਟ੍ਰਾਂਜੈਕਸ਼ਨ ਦੇ ਬਦਲੇ ਤਕਰੀਬਨ ਪੰਦਰਾਂ ਤੋਂ ਵੀਹ ਹਜ਼ਾਰ ਦੀ ਕਮਿਸ਼ਨ ਹੁੰਦੀ ਸੀ। ਜਦ ਅਸੀਂ ਸੋਨੂ ਦੀ ਬੈਕਵਰਡ ਲਿੰਕੇਜ ਤੇ ਗਏ ਤੇ ਇੱਕ ਆਂਦਾ ਹੈ ਸਾਡੇ ਕੋਲ ਰਾਜਨ। ਰਾਜਨ ਇਹੋ ਜਿਹੇ ਵੱਖ-ਵੱਖ ਖਾਤਿਆਂ ਦਾ ਖਰੀਦਦਾਰ ਹੈ ਅਤੇ ਇਹੋ ਜਿਹੇ ਖਾਤੇ ਬਣਵਾ ਕੇ ਇਹ ਅੱਗੇ ਵੇਚਦਾ ਹੈ ਸਾਈਬਰ ਫਰਾਡ ਕਮਿਟ ਕਰਨ ਲਈ। ਜਿਹੜੇ ਇਸ ਪੂਰੀ ਨੈਟਵਰਕ ਦੀ ਹੁਣ ਤੱਕ ਦੀ ਮੁੱਖ ਦੋਸ਼ਣ ਆਈ ਹੈ, ਉਹ ਹੈ ਆਲੀਆ। ਇਹ ਦਿੱਲੀ ਦੀ ਰਹਿਣ ਵਾਲੀ ਹੈ।